ਸੋ ਵੀਰੇ, welcome to video. ਸੋ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਤੁਹਾਨੂੰ ਅੱਜ ਲਾਗੇ ਲਾਗੇ ਪਿੰਡਾਂ 'ਚ ਦਿਖਾਵਾਂਗੇ ਆਲੂ ਦੀ ਕੀ ਪੋਜੀਸ਼ਨ ਆ, ਕਿੰਨੀਆਂ ਕੁ ਵੇਲਾਂ ਵੱਢ ਹੋਈਆਂ ਤੇ ਕਿੰਨਾ ਕੁ ਪਾਣੀ ਖੜਿਆ ਖੇਤਾਂ 'ਚ ਤੇ ਕਦੋਂ ਪੱਕੀ ਪਟਾਈ ਲੱਗੂਗੀ ਤੇ ਅੱਜ ਦਾ ਰੇਟ ਕੀ ਆ, ਕਿਉਂਕਿ ਅੱਜ ਰੇਟ 'ਚ ਕਾਫੀ ਤੇਜ਼ੀ ਆਈ ਆ। ਸੋ ਵੀਡੀਓ ਸਾਰੀ ਦੇਖਿਓ, ਕਮੈਂਟ ਕਰਨਾ ਨਾ ਭੁੱਲਿਓ ਤੇ ਲਾਈਕ ਕਰ ਦਿਓ ਨਾਲ ਦੀ ਨਾਲ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਸੋ ਪਹਿਲਾਂ ਗੇੜਾ ਮਰਾਉਂਦੇ ਆ ਆਸੇ-ਪਾਸੇ, ਫਿਰ ਤੁਹਾਨੂੰ ਦੱਸਾਂਗੇ ਰੇਟ। ਸੋ ਵੀਰੇ, ਪਿੰਡੋਂ 4 ਕੇ 5 ਕਿਲੋਮੀਟਰ ਦੂਰੀ ਆ ਗਿਆ ਆ ਤੇ ਅਜੇ ਤੱਕ ਕੋਈ ਪਟਾਈ ਨਹੀਂ ਦਿਖ ਰਹੀ ਹੈਗੀ। ਸਭ ਆਲੂ ਉਦਾਂ ਹੀ ਆ, ਕਈਆਂ ਨੇ ਵੇਲਾਂ ਵੱਢੀਆਂ ਪਈਆਂ ਆ ਤੇ ਕਈਆਂ ਨੇ ਵੱਢਣ ਵਾਲੀਆਂ ਪਈਆਂ। ਸੋ ਇਹ ਵਜ੍ਹਾ ਆ ਰੇਟ ਵਧਣ ਦੀ ਗੱਲ, ਕਿਉਂਕਿ ਪਟਾਈਆਂ ਤਕਰੀਬਨ ਮੀਂਹ ਕਰਕੇ ਬੰਦ ਹੋ ਚੁੱਕੀਆਂ ਆ, ਜਿਸ ਕਾਰਨ ਰੇਟ ਦੇ ਵਿੱਚ ਹਲਕਾ ਜਿਹਾ ਉਛਾਲ ਆਇਆ ਆ। ਤੇ ਜਦੋਂ ਪਟਾਈਆਂ ਤੁਰ ਪਈਆਂ, ਫੇਰ ਰੇਟ ਟਿਕੂਗਾ, ਫੇਰ ਲੱਗਣਾ ਪਤਾ ਕੀ ਰੇਟ ਆ ਅਸਲੀ, ਕਿਉਂਕਿ ਪੱਕੀ ਪਟਾਈ ਦਾ ਮਾਲ ਜੋ ਜਾਊਗਾ ਮੰਡੀ, ਫੇਰ ਰੇਟ ਦਾ ਪਤਾ ਲੱਗਣਾ ਪ੍ਰੋਪਰ। ਕਿਉਂਕਿ ਸਾਡਾ ਏਰੀਆ ਤੁਸੀਂ ਦੇਖ ਲਓ, ਦੂਰ ਤੱਕ ਜਿੱਥੇ ਨਿਗਾਹ ਜਾਂਦੀ ਤੁਹਾਡੀ, ਸਭ ਵੇਲ ਵੱਢਣ ਵਾਲੀ ਪਈ ਆ ਜੀ, ਦੂਰ ਤੱਕ ਜਿੱਥੇ ਤੱਕ ਨਿਗਾਹ ਜਾ ਰਹੀ ਆ। ਤੇ ਰੇਟ ਦੀ ਗੱਲ ਕਰੀਏ ਅੱਜ ਦੇ ਆਪਾਂ, ਅੱਜ ਦਾ ਰੇਟ ਮੰਡੀ ਦਾ ਰਿਹਾ ਆ ਜੀ 260 ਰੁਪਏ ਤੋਂ ਲੈ ਕੇ 350 ਰੁਪਏ ਤੱਕ ਜਾ ਰਿਹਾ ਜੀ ਮੰਡੀ। ਤੇ ਨਾ ਕਿਤੇ ਵੇਲ ਵੱਢ ਹੋ ਰਹੀ ਆ ਆਪਣੇ ਤੇ ਨਾ ਕਿਤੇ ਪਟਾਈ ਚੱਲਦੀ ਪਈ ਆ। ਹਾਂ, ਆਹ ਲੱਗੇ ਅੱਜ ਹੁਣ ਦਿਖਿਆ ਵੇਲ ਵੱਢਣ ਵਾਲੇ, ਆਹ ਸਾਹਮਣੇ ਆ ਦੋ ਬੰਦੇ ਵਿਚਾਰੇ ਲਾਏ ਆ, ਹੋਰ ਕਿਤੇ ਨਹੀਂ ਹੈਗੀ ਵੇਲ ਵੱਢ ਹੋ ਰਹੀ, ਜਿਹੜੀ ਪਹਿਲਾਂ ਦੀ ਆ ਉਹੀ ਆ। ਆਹੀ ਦੋ ਬੰਦੇ ਲੱਗੇ ਵਿਚਾਰੇ ਵੱਢਣ। ਹੁਣ ਇੱਧਰਲੇ ਪਾਸੇ ਨਿਗਾਹ ਮਾਰ ਲਓ, ਕਿਤੇ ਨਹੀਂ ਹੈਗਾ। ਸੋ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਹੋਰ ਜਾਣਕਾਰੀ ਲਈ, ਕਿਉਂਕਿ ਅਗਲੀ ਵੀਡੀਓ ਬਣਾਵਾਂਗੇ ਆਪਾਂ ਮੱਕੀ ਤੇ, ਮੱਕੀ ਦੇ ਅਗੇਤੀ ਬਿਜਾਈ ਵਾਸਤੇ ਕਿਹੜਾ ਬੀਜ ਵਧੀਆ ਆ, ਸੋ ਕਿੰਨਾ ਝਾੜ ਮਿਲੂਗਾ ਆਪਾਂ ਨੂੰ ਤੇ ਕੀ ਕੀ ਨਾਲ ਪ੍ਰੋਡਕਟ ਪਾਉਣੇ ਆਪਾਂ, ਸਾਰਾ ਕੁਝ ਦੱਸਾਂਗੇ ਚੈਨਲ ਤੇ। ਤੁਸੀਂ ਬਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਜ਼ਰੂਰ ਕਰੋ ਤੁਸੀਂ ਕਿਹੜੇ ਏਰੀਆ ਤੋਂ ਤੇ ਤੁਹਾਡੇ ਮੰਡੀ 'ਚ ਆਲੂ ਦਾ ਕੀ ਰੇਟ ਚੱਲਦਾ ਪਿਆ ਆ ਤੇ ਪਟਾਈਆਂ ਸ਼ੁਰੂ ਹੋਈਆਂ ਕਿ ਨਹੀਂ ਹੋਈਆਂ। ਸਾਡਾ ਏਰੀਆ ਤੁਹਾਡੇ ਸਾਹਮਣੇ ਆਪਾਂ ਸਾਰਾ ਖੋਲ ਕੇ ਰੱਖਤਾ ਆ, ਹਰ ਪਾਸੇ ਦੀ ਵੀਡੀਓ ਬਣਾਈ ਆ। 3-3, 4-4 ਕਿਲੋਮੀਟਰ ਦੂਰ ਗਏ ਆ ਆਪਣੇ ਪਿੰਡੋਂ ਵੀ ਦੇਖਣ ਪਟਾਈਆਂ ਚੱਲਦੀਆਂ ਕਿ ਨਹੀਂ। ਪਟਾਈਆਂ ਚੱਲਣ ਦੀ ਨਾ ਵਜ੍ਹਾ ਆਹੀ ਆ ਜੀ। ਆ ਦੇਖੋ, ਹੁਣ ਇੱਥੇ ਕੁ ਪਹੁੰਚੇ ਆਪਾਂ ਤੇ ਪਾਣੀ ਦੇਖੋ ਕਿੰਨਾ ਖੜਾ ਇੱਥੇ ਖੇਤਾਂ 'ਚ, ਸਲਾਬਾ ਆ ਨਾ, ਸਲਾਬਾ ਦੇਖੋ, ਪਾਣੀ ਦੇਖੋ ਕਿੱਦਾਂ ਖੜਾ। ਸੋ ਪਟਾਈਆਂ ਕਿੱਥੋਂ ਚੱਲ ਪੈਣਗੀਆਂ ਜੀ ਆਪਣੇ ਏਰੀਏ 'ਚ? ਸੋ ਇਹ ਆਲੂ ਬਚਣ ਦੀ ਉਮੀਦ ਘੱਟ ਆ, ਕਿਉਂਕਿ ਪਾਣੀ ਖੜਿਆ ਆ ਤੇ ਮੁਸ਼ਕਲ ਹੋ ਜਾਂਦੀ ਫਿਰ ਆਲੂ ਦੀ, ਗਲਣਾ ਸ਼ੁਰੂ ਹੋ ਜਾਂਦਾ ਆ ਜਦੋਂ ਸਲਾਬਾ ਜ਼ਿਆਦਾ ਪੈਂਦਾ, ਫੰਗਸ ਆ ਜਾਂਦੀ ਆਲੂ ਨੂੰ ਤੇ ਆਲੂ ਗਲਣਾ ਸ਼ੁਰੂ ਹੋ ਜਾਂਦਾ। ਸੋ ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਲਿਓ।